ਹਾਂਜੀ ਬਜ਼ੁਰਗੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਕੀ ਨਾਂ ਆਪਣਾ ਜੀ?
ਅਵਤਾਰ ਸਿੰਘ ਜੀ।
ਅਵਤਾਰ ਸਿੰਘ, ਕਿਹੜੇ ਪਿੰਡੋਂ ਆਏ ਜੀ?
ਚੇਤੇ ਤੋਂ ਜੀ।
ਤੇ ਤੁਹਾਨੂੰ ਕੀ ਸਮੱਸਿਆ ਸੀ ਤੁਹਾਨੂੰ?
ਗੋਡਿਆਂ ਦੀ।
ਗੋਡਿਆਂ ਕਿੰਨੇ ਸਾਲਾਂ ਪ੍ਰੋਬਲਮ ਸੀ?
ਹੋ ਗਿਆ ਜੀ ਨੌਂ ਦਸ ਸਾਲ।
ਨੌਂ ਦਸ ਸਾਲ ਪ੍ਰੋਬਲਮ ਸੀ ਨਾ?
ਹਾਂਜੀ।
ਤੇ ਪਹਿਲਾਂ ਦਵਾਈ ਕਿੱਥੋਂ ਖਾਧੀ ਤੁਸੀਂ?
ਦਵਾਈ ਤੇ ਬਹੁਤ ਜਗ੍ਹਾ ਤੋਂ ਖਾਧੀ ਹੈ ਜੀ।
ਅੱਛਾ, ਠੀਕ।
ਫਗਵਾੜੇ ਤੋਂ ਵੀ ਖਾਧੀ, ਬੁੰਗਿਆਂ ਤੋਂ ਵੀ ਖਾਧੀ, ਫਿਰ ਮੈਂ ਜਲੰਧਰੋਂ ਵੀ ਲਿਆ ਲਿਆ ਖਾਧੀ।
ਠੀਕ ਹੈ ਜੀ।
ਅੰਮ੍ਰਿਤਸਰ ਤੱਕ ਵੀ ਟੀਕੇ ਲਵਾਏ ਆ।
ਟੀਕੇ ਲਵਾਏ ਆ?
ਹਾਂਜੀ।
ਤੇ ਉੱਥੋਂ ਆਰਾਮ ਨਹੀਂ ਆਇਆ ਤੁਹਾਨੂੰ?
ਤੇ ਨਾ, ਖੰਨੇ ਤੋਂ ਵੀ ਮੈਂ ਟੀਕੇ ਲਵਾਏ ਸੀਗੇ।
ਓਕੇ, ਠੀਕ ਹੈ ਜੀ।
ਹਾਂਜੀ।
ਤੇ ਇੱਥੇ ਗੁਰੂ ਨਾਨਕ ਚੈਰਿਟੀ ਡਿਸਪੈਂਸਰੀ ਲੈਬੋਰਟਰੀ ਨਰੂੜ ਵਿੱਚ ਕਿੰਨੀ ਵਾਰੀ ਆਏ ਤੁਸੀਂ?
ਇੱਥੇ ਮੈਂ ਤੀਜੀ ਚੌਥੀ ਵਾਰ ਆ ਗਿਆ।
ਤੀਜੀ ਚੌਥੀ ਵਾਰੀ ਆਏ ਨਾ?
ਹਾਂਜੀ।
ਤੇ ਤੁਹਾਨੂੰ ਕਿੰਨਾ ਲੱਗਦਾ, ਸੌ ਚੋਂ ਕਿੰਨੇ ਪਰਸੈਂਟ ਆਰਾਮ ਆ ਗਿਆ?
ਮੈਨੂੰ ਸੌ ਚੋਂ ਤੇ ਜੀ ਲੈ ਲਓ ਵੀ ਸੱਠ ਪੰਜਾਹ ਦੇ ਉੱਤੇ ਹੀ ਆ, ਸੱਠ ਤੱਕ ਚਲਾ ਗਿਆ। ਮੈਂ ਤਾਂ ਸਮਝੋ ਦੌੜਨ ਵਾਲੀ ਗੱਲ ਹੋ ਗਈ ਹੁਣ ਤਾਂ।
ਅੱਛਾ ਜੀ।
ਡੰਡਾ ਤੁਰਦਾ ਸੀ।
ਡੰਡੇ ਤੁਰਦੇ ਸੀ ਪਹਿਲਾਂ?
ਹਾਂ, ਆਡਾਂ ਦੇ ਵਿੱਚ ਵੀ ਮੇਰੇ ਕੋਲ ਤੁਰਿਆ ਨਹੀਂ ਸੀ ਜਾਂਦਾ ਵੱਟਾਂ ਦੇ। ਹੁਣ ਮੈਂ ਵੱਟਾਂ ਦੇ ਉੱਤੇ ਰੋਟੀ ਪਾਣੀ ਵੀ ਲੈ ਕੇ ਜਾਂਦਾ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਮੈਂ ਕਹੂੰਗਾ ਵੱਧ ਤੋਂ ਵੱਧ ਦਵਾਈ ਫ੍ਰੀ ਨਾਲ ਦੀ ਆ।
ਠੀਕ ਹੈ ਜੀ।
ਹਾਂ, ਤੀਹ ਰੁਪਈਏ ਨਾਲ ਪੰਜ ਦਿਨ ਲੰਘਦੇ ਆ।
ਠੀਕ ਹੈ ਜੀ।
ਜਿਹੜੀ ਪੀਣ ਵਾਲੀ ਪੌਣੇ ਦੋ ਸੌ ਦੀ, ਉਹ ਸੱਤਰ ਰੁਪਈਏ ਦੀ ਮਿਲਦੀ ਆ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਚਲੋ ਠੀਕ ਹੈ, ਧੰਨਵਾਦ ਤੁਹਾਡਾ ਬਹੁਤ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ।